ਅੱਗੇ ਨਹੀਂ ਜਾਣ ਦਿੱਤਾ, ਤਾਂ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ, ਜਿਹੜੀ ਟ੍ਰੈਫਿਕ ਹੈ ਉਹ ਜਾਮ ਕਰ ਦਿੱਤੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਛੇ ਫੇਸ ਦੇ ਵਿੱਚ ਜਿੰਨੀ ਵੀ ਟ੍ਰੈਫਿਕ ਛੱਡੀ ਹੋਈ ਸੀ, ਐਂਬੂਲੈਂਸ ਨੂੰ ਛੱਡ ਕੇ ਬਾਕੀ ਸਾਰੀ ਹੀ ਟ੍ਰੈਫਿਕ ਹੈ ਜਿਹੜੀ ਜਾਮ ਕਰ ਦਿੱਤੀ ਗਈ ਹੈ। ਤਾਂ ਕਿਸਾਨ ਵੀਰਾਂ ਦੇ ਵੱਲੋਂ ਦੇਖ ਸਕਦੇ ਹੋ ਤੁਸੀਂ ਜਿੰਨੀਆਂ ਕੁ ਗੱਡੀਆਂ ਲੰਘੀਆਂ ਸੀ ਪਹਿਲਾਂ ਲੰਘੀਆਂ ਨੇ, ਤਾਂ ਹੁਣ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਰੋਡ ਹੈ ਉਹ ਜਾਮ ਕਰ ਦਿੱਤਾ ਗਿਆ। ਰਾਜੇਵਾਲ ਤੇ ਕਿਸਾਨ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੈਠ ਕੇ ਇੱਥੇ ਜਿਹੜਾ ਰੋਡ ਹੈ ਉਹ ਜਾਮ ਕਰ ਦਿੱਤਾ ਗਿਆ, ਤਾਂ ਪੁਲਿਸ ਪ੍ਰਸ਼ਾਸਨ ਨੇ ਅੱਗੇ ਜਾਣ ਤੋਂ ਮਨਾਹੀ ਕੀਤੀ ਸੀ। ਤਾਂ ਦੇਖ ਸਕਦੇ ਹੋ ਤੁਸੀਂ ਸਾਰੀ ਹੀ ਟ੍ਰੈਫਿਕ ਹੈ ਜਿਹੜੀ ਉਹ ਰੋਕ ਦਿੱਤੀ ਗਈ ਹੈ। ਤਾਂ ਹੁਣ ਕੋਈ ਵੀ ਗੱਡੀ ਹੈ ਜਿਹੜੀ ਉਹ ਅੱਗੇ ਨਹੀਂ ਜਾਣ ਦਿੱਤੀ ਜਾਊਗੀ, ਖਾਲੀ ਐਂਬੂਲੈਂਸ ਨੂੰ ਛੱਡ ਕੇ ਬਾਕੀ ਸਾਰੇ ਹੀ ਸਾਧਨ ਜਿਹੜੇ ਅੱਗੇ ਜਾਣ ਤੋਂ ਬੰਦ ਕਰ ਦਿੱਤੇ ਗਏ। ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਨੇ ਪੱਕਾ ਜਿਹੜਾ ਮੋਰਚਾ ਇੱਥੇ ਗੱਡ ਦਿੱਤਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਰਾਜੇਵਾਲ ਸਾਹਿਬ ਖੁਦ ਇੱਥੇ ਖੜੇ ਨੇ। ਤਾਂ ਦੇਖ ਰਹੇ ਹੋ ਤੁਸੀਂ ਰਾਜੇਵਾਲ ਸਾਹਿਬ ਦਾ ਇੱਕ ਜਿਹੜਾ ਐਲਾਨ ਕੀਤਾ ਕਿ ਸਾਰੀ ਹੀ ਟ੍ਰੈਫਿਕ ਜਾਮ ਕਰ ਦਿਓ, ਜਿੰਨਾ ਚਿਰ ਇਹ ਕੋਈ ਫੈਸਲਾ ਨਹੀਂ ਲੈਂਦੇ, ਜਿੰਨਾ ਚਿਰ ਪੁਲਿਸ ਪ੍ਰਸ਼ਾਸਨ ਨਹੀਂ ਮੰਨਦਾ, ਆਪਣੀ ਜਿੱਦ ਨਹੀਂ ਛੱਡਦਾ, ਤਾਂ ਅਸੀਂ ਵੀ ਇਹਨਾਂ ਨੂੰ ਫਿਰ ਜਿਹੜੀ ਜਿੱਦ ਹੈ ਉਹ ਕਰਕੇ ਦਿਖਾਵਾਂਗੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਨੇ ਜਿਹੜਾ ਰੋਡ ਹੈ ਜਾਮ ਕਰ ਦਿੱਤਾ ਇੱਥੇ। ਤਾਂ ਹੁਣ ਜਿਹੜੀ ਸਾਰੀ ਟ੍ਰੈਫਿਕ ਹੈ ਇੱਧਰ ਨੂੰ ਡਾਈਵਰਟ ਕਰ ਦਿੱਤੀ ਗਈ ਹੈ, ਖਾਲੀ ਐਂਬੂਲੈਂਸ ਹੀ ਜਿਹੜੀ ਹੈ ਉਹ ਜਾਊਗੀ, ਹੋਰ ਹੋਰ ਕੋਈ ਨਹੀਂ ਇੱਧਰੋਂ ਜਿਹੜਾ ਜਾਊਗਾ। ਤਾਂ ਸਾਰੀਆਂ ਗੱਡੀਆਂ ਜਿਹੜੀਆਂ ਰੋਕ ਦਿੱਤੀਆਂ ਗਈਆਂ ਨੇ, ਬੱਸ, ਟਰੱਕ, ਕਾਰਾਂ, ਸਾਰੇ ਹੀ ਸਾਧਨ ਜਿਹੜੇ ਰੋਕ ਦਿੱਤੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਛੇ ਫੇਸ ਬਾਰਡਰ ਤੇ ਜਿਹੜਾ ਵੱਡਾ ਜਾਮ ਹੈ ਉਹ ਲਗਾ ਦਿੱਤਾ ਗਿਆ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਅੱਗੇ ਜਾਣ ਲਈ ਸਹਿਮਤੀ ਨਹੀਂ ਦਿੱਤੀ, ਤਾਂ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਰੋਡ ਹੈ ਇੱਥੇ ਜਾਮ ਕਰ ਦਿੱਤਾ ਗਿਆ। ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਬੜੇ ਹੀ ਪਿਆਰ ਦੇ ਨਾਲ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕੋਈ ਵੱਡਾ ਇਕੱਠ ਜਾਂ ਧਰਨਾ ਨਹੀਂ ਲਾਉਣਾ ਹੈ, ਅਸੀਂ ਸਿਰਫ ਉਹਨਾਂ ਤੱਕ ਕੂਚ ਕਰਨੀ ਹੈ, ਅਸੀਂ ਉਹਨਾਂ ਦੀ ਗੱਲਬਾਤ ਜਿਹੜੀ ਹੈ ਸੁਣਨ ਜਾਣਾ, ਤਾਂ ਅਸੀਂ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਵਾਪਸ ਆ ਜਾਵਾਂਗੇ। ਪਰ ਪੁਲਿਸ ਪ੍ਰਸ਼ਾਸਨ ਨਹੀਂ ਮੰਨਿਆ, ਤਾਂ ਇਹਨਾਂ ਦੇ ਵੱਲੋਂ ਵੀ ਜਿਹੜਾ ਸਖਤ ਰੁਖ ਕਰਦੇ ਹੋਏ ਤਾਂ ਇੱਥੇ ਜਿਹੜਾ ਜਾਮ ਲਗਾ ਦਿੱਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਐਂਬੂਲੈਂਸ ਕੱਲੀ ਹੀ ਲੰਘੇਗੀ, ਬਾਕੀ ਹੋਰ ਕੋਈ ਵੀ ਸਾਧਨ ਹੈ ਜਿਹੜਾ ਇੱਧਰ ਨੂੰ ਨਹੀਂ ਲੰਘਣ ਦਿੱਤਾ ਜਾਊਗਾ। ਤਾਂ ਦੇਖ ਰਹੇ ਹੋ ਤੁਸੀਂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਸਾਈਡ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਹੈ ਤਾਂ ਦੂਜੀ ਸਾਈਡ ਕਿਸਾਨ ਹੈ, ਸਾਰਾ ਹੀ ਰੋਡ ਜਿਹੜਾ ਜਾਮ ਕਰ ਦਿੱਤਾ ਗਿਆ। ਤਾਂ ਇਸ ਵਕਤ ਦੀ ਜਿਹੜੀਆਂ ਅਹਿਮ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਤੇ Punjab ਦੇ ਬਾਰਡਰ ਤੋਂ, ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਕਿਸਾਨ ਵੀਰ ਜਿਹੜੇ ਨੇ ਬੈਠ ਕੇ ਉਹਨਾਂ ਦੇ ਵੱਲੋਂ ਜਾਮ ਕਰ ਦਿੱਤਾ ਗਿਆ, ਸਾਰਾ ਹੀ ਰੋਡ ਜਿਹੜਾ ਬਲੌਕ ਕਰ ਦਿੱਤਾ ਗਿਆ ਪੂਰੇ ਤਰੀਕੇ ਦੇ ਨਾਲ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਸਾਈਡ ਜਿਹੜੇ ਟਿੱਪਰ ਹੈ ਭਰ ਕੇ ਲਾਏ ਹੋਏ ਨੇ ਰੇਤੇ ਦੇ, ਤਾਂ ਜੋ ਕਿਸਾਨ ਅੱਗੇ ਨਾ ਜਾ ਸਕਣ। ਤਾਂ ਸਹਿਮਤੀ ਵੀ ਜਿਹੜੀ ਆ ਉਹ ਨਹੀਂ ਬਣੀ, ਚੰਡੀਗੜ੍ਹ ਦੇ ਡੀਐਸਪੀ ਦੇ ਵੱਲੋਂ ਅੱਗੇ ਜਾਣ ਤੋਂ ਮਨਾ ਕਰ ਦਿੱਤਾ ਗਿਆ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ। ਤਾਂ ਕਿਸਾਨਾਂ ਦੇ ਵੱਲੋਂ ਵੀ ਸਖਤ ਰੁਖ ਕਰਦੇ ਹੋਏ ਇੱਥੇ ਜਿਹੜਾ ਧਰਨਾ ਉਹ ਲਗਾ ਦਿੱਤਾ ਗਿਆ, ਟ੍ਰੈਫਿਕ ਹੈ ਪੂਰੀ ਤਰ੍ਹਾਂ ਇੱਥੇ ਜਾਮ ਕਰ ਦਿੱਤੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇਸ ਵਕਤ ਦੀਆਂ ਅਹਿਮ ਤਸਵੀਰਾਂ ਅਸੀਂ ਤੁਹਾਨੂੰ ਚੰਡੀਗੜ੍ਹ ਬਾਰਡਰ ਤੋਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਪੂਰਾ ਜਿਹੜਾ ਰੋਡ ਹੈ ਉਹ ਚੋਕ ਕਰ ਦਿੱਤਾ ਗਿਆ। ਤਾਂ ਦੇਖ ਰਹੇ ਹੋ ਤੁਸੀਂ ਵੱਡੇ ਪੱਧਰ ਤੇ ਇਹ ਜਿਹੜੇ ਕਿਸਾਨ ਨੇ ਇੱਥੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। Punjab ਯੂਨੀਵਰਸਿਟੀ ਬਚਾਓ ਦੀ ਅੱਜ ਕਾਲ ਸੀ ਦਸ ਤਰੀਕ। ਅੱਜ ਉਧਰ ਯੂਨੀਵਰਸਿਟੀ ਦੇ ਵਿੱਚ ਵੀ ਜਿਹੜਾ ਅ, ਬਹੁਤ ਵੱਡਾ ਇਕੱਠ ਹੈ ਕੀਤਾ ਹੋਇਆ। Punjab ਦੇ ਵਿੱਚੋਂ ਅ, ਵੱਧ ਚੜ੍ਹ ਕੇ ਲੋਕਾਂ ਨੇ ਜਿਹੜਾ ਅੱਜ ਇੱਥੇ ਹਿੱਸਾ ਲਿਆ। ਤਾਂ ਦੇਖ ਰਹੇ ਹੋ ਤੁਸੀਂ, ਖਾਲੀ ਐਂਬੂਲੈਂਸ ਦੀ ਜੇਕਰ ਗੱਲ ਕਰੀਏ ਤਾਂ ਐਂਬੂਲੈਂਸ ਨੂੰ ਜਾਣ ਦਿੱਤਾ ਜਾ ਰਿਹਾ, ਇਕੱਲੀ ਐਂਬੂਲੈਂਸ ਨੂੰ ਨਹੀਂ ਰੋਕਿਆ ਜਾ ਰਿਹਾ, ਤਾਂ ਬਾਕੀ ਸਾਰੀਆਂ ਜਿਹੜੀਆਂ ਗੱਡੀਆਂ ਉਹ ਰੋਕੀਆਂ ਜਾ ਰਹੀਆਂ। ਤਾਂ ਉਧਰ ਐਂਬੂਲੈਂਸ ਆ ਗਈ। ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨਾਂ ਦੇ ਵੱਲੋਂ ਪਹਿਲੇ ਹੀ ਇਹ ਜਿਹੜੀ ਗੱਲ ਕਹੀ ਗਈ ਕਿ ਇਕੱਲੀ ਐਂਬੂਲੈਂਸ ਨੂੰ ਜਾਣ ਦਿੱਤਾ ਜਾਊਗਾ, ਤਾਂ ਕਿਸਾਨ ਵੀਰ ਆਪ ਹੈ ਜਿਹੜੇ ਐਂਬੂਲੈਂਸ ਨੂੰ ਲੰਘਾਉਂਦੇ ਹੋਏ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਤੁਸੀਂ ਐਂਬੂਲੈਂਸ ਨੂੰ, ਤਾਂ ਦੇਖ ਰਹੇ ਹੋ ਤੁਸੀਂ ਐਂਬੂਲੈਂਸ ਨੂੰ ਕਿਸਾਨ ਵੀਰ ਜਿਹੜੇ ਆ ਆਪ ਕੱਢ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਐਂਬੂਲੈਂਸ ਨੂੰ ਇਕੱਲੀ ਨੂੰ ਰਸਤਾ ਦਿੱਤਾ, ਹੋਰ ਕੋਈ ਵੀ ਗੱਡੀ ਹੈ ਜਿਹੜੀ ਉਹ ਨਹੀਂ ਜਾਣ ਦਿੱਤੀ ਅੱਗੇ। ਤਾਂ ਦੇਖ ਰਹੇ ਹੋ ਕਿਸਾਨਾਂ ਦੇ ਵੱਲੋਂ ਜਿਹੜੀ ਐਂਬੂਲੈਂਸ ਹੈ ਉਹ ਆਪ ਲੰਘਾਈ ਜਾ ਰਹੀ ਹੈ। ਤਾਂ ਦੇਖ ਰਹੇ ਹੋ ਤੁਸੀਂ ਤਾਂ ਦੇਖ ਰਹੇ ਹੋ ਤੁਸੀਂ ਇਹ ਕਿਸਾਨਾਂ ਦੀ ਇੱਕ ਇਹ ਵੀ ਬਹੁਤ ਵੱਡੀ ਦਰਿਆਦਿਲੀ ਹੈ। ਸੋ ਇੱਕ ਬਹੁਤ ਹੀ ਚੰਗੀ ਗੱਲਬਾਤ ਹੈ ਕਿਉਂਕਿ ਐਂਬੂਲੈਂਸ ਨੂੰ ਨਹੀਂ ਰੋਕਿਆ। ਐਂਬੂਲੈਂਸ ਜਿੱਦੇ ਆਉਂਦੀ ਹੈ ਤਾਂ ਕਿਸਾਨ ਇੱਥੋਂ ਉੱਠ ਜਾਂਦੇ ਨੇ, ਤਾਂ ਜਦੋਂ ਕੋਈ ਹੋਰ ਗੱਡੀ ਆਈ ਆਏਗੀ ਤਾਂ ਉਸ ਨੂੰ ਰੋਕਿਆ ਜਾਊਗਾ। ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨ ਵੀਰਾਂ ਦੇ ਵੱਲੋਂ ਐਂਬੂਲੈਂਸ ਹੈ ਜਿਹੜੀ ਉਹ ਆਪ ਲੰਘਾਈ ਗਈ ਹੈ ਇੱਥੋਂ। ਤਾਂ ਰਾਜੇਵਾਲ ਸਾਹਿਬ ਉਹਨਾਂ ਨੇ ਪਹਿਲੇ ਜਿਹੜੀ ਕਾਲ ਦਿੱਤੀ ਹੈ ਕਿ ਕੋਈ ਐਂਬੂਲੈਂਸ ਨਹੀਂ ਰੋਕੀ ਜਾਊਗੀ, ਤਾਂ ਜਿਹੜੀਆਂ ਆਮ ਗੱਡੀਆਂ ਨੇ ਉਹਨਾਂ ਨੂੰ ਰੋਕਿਆ ਜਾਊਗਾ। ਤਾਂ ਦੇਖ ਸਕਦੇ ਹੋ ਦੂਜੀ ਸਾਈਡ ਟ੍ਰੈਫਿਕ ਪੂਰੀ ਤਰ੍ਹਾਂ ਜਿਹੜੀ ਚੋਕ ਕਰ ਦਿੱਤੀ ਹੈ, ਇੱਥੇ ਸਟਕ ਹੋ ਗਈ ਹੈ ਟ੍ਰੈਫਿਕ ਜਿਹੜੀ ਰੋਕ ਦਿੱਤੀ ਹੈ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ।
ਆ ਚੌਕ ਆਪਾਂ ਬਲੌਕ ਕਰਨਾ, ਬਹਿ ਜਾਓ ਸਾਰੇ ਜਾਣੇ, ਉੱਠੋ ਨਾ। ਸਿਰਫ ਜਦੋਂ ਕੋਈ ਐਂਬੂਲੈਂਸ ਆਏਗੀ ਉਦੋਂ। ਇਹ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਇਹਨਾਂ ਨੂੰ ਕਦੋਂ ਮੋੜਨਾ, ਕਿੱਥੇ ਨਹੀਂ ਮੋੜਨਾ। ਚੰਡੀਗੜ੍ਹ ਪੁਲਿਸ ਨੂੰ ਇੱਕ ਬੇਨਤੀ ਆ ਕਿ ਕਿਰਪਾ ਕਰਕੇ।
ਤਾਂ ਇੱਕ ਐਂਬੂਲੈਂਸ ਜਿਹੜੀ ਹੈ ਉਹ ਹੋਰ ਆ ਗਈ ਹੈ, ਤਾਂ ਐਂਬੂਲੈਂਸਾਂ ਨੂੰ ਜਿਹੜਾ ਜਾਣ ਦਿੱਤਾ ਜਾ ਰਿਹਾ।
ਅਸੀਂ ਤੁਹਾਡੇ ਵਾਂਗ ਨਹੀਂ ਕਰਦੇ।
ਤਾਂ ਦੇਖ ਰਹੇ ਹੋ ਤੁਸੀਂ, ਬਾਕੀ ਸਾਰੀ ਜਿਹੜੀ ਟ੍ਰੈਫਿਕ ਆ ਉਸ ਨੂੰ ਚੋਕ ਕੀਤਾ ਗਿਆ।
ਸਿਰਫ ਤੇ ਸਿਰਫ ਐਂਬੂਲੈਂਸ ਨੂੰ ਰਾਹ ਦੇਵਾਂਗੇ।